ਠੀਕ ਹੈ ਜੀ ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਇਹ ਇੱਕ ਵਾਰਦਾਤ ਹੋਈ ਸੀ ਲੁਧਿਆਣੇ ਦੇ ਵਿੱਚ ਜਿਹੜੀ ਸੀਗੀ 19 ਤਰੀਕ ਨੂੰ ਦੁਪਹਿਰ ਦੇ ਕਰੀਬ ਉਦੋਂ ਵਿੱਚੋਂ ਇੱਕ ਜਿਹੜਾ EMPLYEE ਸੀਗਾ ਜਿਹੜਾ ਉਹਦੇ ਕੋਲੋਂ 14 ਲੱਖ 80 ਹਜ਼ਾਰ ਰੁਪਏ ਜਿਹੜਾ ਸੀਗਾ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਖੋ ਕੇ ਲੈ ਗਏ ਸੀਗੇ ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ FIR ਨੰਬਰ 28 ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ ਸੋ 7920 ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ ਔਰ ਇਮੀਡੀਏਟਲੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਜੋ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਲਾ ਤੇ ਜਸਕਿਰਨ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ ਜਿਹਦੇ ਵਿੱਚ ਸਾਡੇ ਸੀਆਈਏ 2 ਦੇ ਨਾਲ ਐਸਐਚਓ ਜਿਹੜੇ ਸੀਗੇ ਮੋਤੀ ਨਗਰ ਤੇ ਇਹਨਾਂ ਦੀ ਸੁਪਰਵੀਜ਼ਨ ਕਰਨ ਦੇ ਲਈ ਜਿਹੜੇ ਸੀਗੇ ਡੀਐਸਪੀ ਇੰਡਸਟਰੀ ਜਿਹੜੇ ਖਿਆਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਜੇ ਇਹਨਾਂ ਵਿੱਚ ਨੂੰ ਕੇਸ ਨੂੰ ਪ੍ਰਿਆ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ ਵਿਕਰਮਜੀਤ ਸਿੰਘ ਸਾਗਰ ਉੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤਨਗਰ ਲੁਧਿਆਣਾ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪਰੀ ਤੋਂ ਲੁਧਿਆਣਾ ਦਾ ਰਹਿਣ ਵਾਲਾ ਹੈਗਾ ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ 8 ਲੱਖ ਰੁਪਇਆ ਜਿਹੜਾ ਹੈਗਾ ਤੇ ਜਿਹੜਾ ਮੋਟਰਸਾਈਕਲ ਵਾਰਦਤ ਵਿੱਚ ਵਰਤਿਆ ਗਿਆ ਸੀਗਾ ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ